ਪਿੰਡ ਮੱਲਾ ਬੇਦੀਆਂ ਵਿਖੇ ਆਪਣੇ ਘਰ ਦੇ ਬਾਹਰ ਬੈਠੀ ਇੱਕ ਬਜ਼ੁਰਗ ਔਰਤ, ਜਿਸ ਨੇ ਕਿ ਆਪਣੇ ਕੰਨਾਂ ਦੇ ਵਿੱਚ ਸੋਨੇ ਦੀਆਂ ਵਾਲੀਆਂ ਪਾਈਆਂ ਹੋਈਆਂ ਸਨ। ਉਸ ਬਜ਼ੁਰਗ ਔਰਤ ਨੇ ਦੱਸਿਆ ਕਿ ਉਹ ਜਿਹੜੀਆਂ ਸੋਨੇ ਦੀਆਂ ਵਾਲੀਆਂ ਸਨ, ਉਸ ਦੀ ਮਾਤਾ ਦੀ ਨਿਸ਼ਾਨੀ ਹੈ। ਹੁਣ ਤੁਸੀਂ ਸੋਚੋ, ਉਸ ਬਜ਼ੁਰਗ ਔਰਤ ਨੇ ਆਪਣੀ ਉਹ ਮਾਂ ਦੀ ਨਿਸ਼ਾਨੀ, ਜੋ ਵਾਲੀਆਂ ਕੰਨ ਦੇ ਵਿੱਚ ਸੋਨੇ ਦੀਆਂ ਪਾਈਆਂ ਹੋਈਆਂ ਸਨ, ਕਿੰਨੇ ਸਮੇਂ ਤੋਂ ਸਾਂਭ ਕੇ ਰੱਖੀਆਂ ਹੋਈਆਂ ਸਨ ਤੇ ਹੁਣ ਉਸ ਬਜ਼ੁਰਗ ਦੀ ਔਰਤ ਦੀ ਉਮਰ ਵੀ ਕਾਫੀ ਹੈ। ਘਰ ਦੇ ਬਾਹਰ ਬੈਠੀ ਹੋਈ ਸੀ ਕਿ ਇੱਕ ਮੋਟਰਸਾਈਕਲ ਸਵਾਰ ਆਇਆ, ਜਿਸ ਨੇ ਉਸ ਬਜ਼ੁਰਗ ਔਰਤ ਦੀਆਂ ਕੰਨਾਂ ਦੇ ਵਿੱਚੋਂ ਵਾਲੀਆਂ ਧੂਹ ਲਈਆਂ ਤੇ ਵਾਲੀਆਂ ਕੰਨਾਂ ਦੇ ਵਿੱਚੋਂ ਲਾਹ ਕੇ ਉਹ ਜੋ ਵਿਅਕਤੀ ਆਇਆ, ਉਸਨੇ ਮੂੰਹ ਬੰਨਿਆ ਹੋਇਆ ਸੀ ਤੇ ਉਹ ਮੋਟਰਸਾਈਕਲ ਤੇ ਹੀ ਸਵਾਰ ਹੋ ਗਿਆ। ਬਜ਼ੁਰਗ ਔਰਤ ਨੇ, ਜੋ ਕਿ ਬਹੁਤਾ ਚੰਗੀ ਤਰ੍ਹਾਂ ਮਤਲਬ ਬੋਲਣ ਦੇ ਵਿੱਚ ਥੋੜਾ ਅਸਮਰਥ ਆ, ਰੌਲਾ ਰੱਪਾ ਜ਼ਰੂਰ ਪਿਆ ਤੇ ਉਸਦੇ ਘਰ ਦੇ ਪਰਿਵਾਰਕ ਮੈਂਬਰ ਵੀ ਬਾਹਰ ਆਏ। ਤਦ ਤੱਕ ਉਹ ਜਿਹੜਾ ਲੁਟੇਰਾ ਸੀ, ਜੋ ਵਾਲੀਆਂ ਖੋਹ ਕੇ ਭੱਜਿਆ, ਉੱਥੋਂ ਭੱਜ ਚੁੱਕਾ ਸੀਗਾ। ਤੇ ਪਰਿਵਾਰ ਨੇ ਕਿਹਾ ਹੈ ਕਿ ਅੱਜ ਕੱਲ੍ਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ, ਹੁਣ ਤੇ ਬੰਦਾ ਘਰ ਦੇ ਵਿੱਚ ਵੀ ਸੇਫ ਨਹੀਂ ਹੈ। ਪਿਛਲੇ ਦਿਨ ਹੀ ਔੜ ਦੇ ਵਿੱਚੋਂ ਇੱਕ ਜੋ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੈ, ਆਪਣਾ ਮੋਟਰਸਾਈਕਲ ਔੜ ਕਿਸੇ ਦੁਕਾਨ ਤੇ ਖੜਾ ਕੀਤਾ ਸੀ ਮੋਟਰਸਾਈਕਲ, ਤਾਂ ਚੋਰ ਜਿਹੜਾ ਆ ਉਸ ਮੋਟਰਸਾਈਕਲ ਨੂੰ ਹੀ ਚੋਰੀ ਕਰਕੇ ਲੈ ਗਿਆ। ਇਹ ਨਿੱਤ ਦਿਨ ਦੀਆਂ ਹੋ ਰਹੀਆਂ ਲੁੱਟਾਂ ਖੋਹਾਂ ਬੋਰ ਵਾਰਦਾਤਾਂ ਤੋਂ ਆਮ ਲੋਕ ਬਹੁਤ ਪਰੇਸ਼ਾਨ ਸਨ। ਕਦੋਂ ਜਾਗੇਗਾ ਪ੍ਰਸ਼ਾਸਨ?
ਹਾਂਜੀ ਭੈਣ ਜੀ, ਕਿੱਥੇ ਬੈਠੇ ਸੀ ਇਹ? ਇਹ ਆ ਚੌਂਤੜੇ ਜੇ ਤੇ ਇਹ ਆਮ ਤੌਰ ਤੇ ਇੱਥੇ ਹਵਾ ਹਰੇ ਬਹਿ ਜਾਂਦੇ ਹੋਣੇ ਆ ਨਾ? ਅੱਛਾ, ਇੱਥੇ ਬੈਠੇ ਸੀ ਤੇ ਇਸ ਸਾਈਡ ਤੋਂ।
ਉਸ ਮੁੰਡੇ ਨੇ ਕਹਿੰਦੀ ਇੱਥੇ ਮੋਟਰਸਾਈਕਲ ਖੜਾ ਆ ਦਰਖਤ ਦੇ ਕੋਲ।
ਅੱਛਾ ਜੀ।
ਆ ਦੱਸ ਰਹੇ ਆ ਨਾ ਕਿੱਦਾਂ ਹੋਈ ਆ।
ਉਹ ਲੈ ਗਈ, ਉਹ ਤਾਂ ਮੋਟਰਸਾਈਕਲ ਖੜਾ ਸੀ।
ਓਕੇ, ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਉਹ ਤਾਂ ਕੋਈ ਤੇਜ਼ ਹੀ ਸੀਗਾ ਜਿਹੜਾ ਇੰਨੀ ਛੇਤੀ ਦੌੜ ਗਿਆ। ਜਿਹੜਾ ਆਪਾਂ ਹੋ ਰਹੇ ਸੀ ਤੇ ਤੇਜ਼ ਹੀ ਸੀ ਜਿਹੜਾ ਇੰਨੀ ਛੇਤੀ ਦੌੜ ਗਿਆ। ਆ ਖੜਾ ਤੇ ਉਹ ਵਰਗਾ ਕਿਹੜਾ ਨਹੀਂ ਕੇ ਤੋੜ ਕੇ ਦੌੜ।
ਇੱਕ ਜਣੇ ਦੇ ਦੋ, ਇੱਕੋ ਹੀ ਸੀ ਕਹਿੰਦੀ। ਅੱਛਾ। ਉਹ ਨਹੀਂ ਮੋਟਰਸਾਈਕਲ ਨਹੀਂ ਮੁੰਡੇ ਨੂੰ ਉਹਨੂੰ ਚਲਾਉਣਾ ਆਉਂਦਾ। ਉਹਨੂੰ ਨਹੀਂ ਆਉਣਾ। ਉਹਨੂੰ ਮੋਟਰਸਾਈਕਲ ਨਹੀਂ।
ਹਾਂਜੀ ਬੀਬੀ, ਕੀ ਨਾਮ ਹੈ ਤੁਹਾਡਾ?
ਕਮਲਜੀਤ ਕੌਰ।
ਅਹ ਕਿਹੜਾ ਪਿੰਡ ਹੈ ਇਹ?
ਮੱਲਾ ਬੇਦੀਆਂ।
ਤੁਹਾਡੇ ਹਸਬੰਡ ਦਾ ਕੀ ਨਾਮ?
ਮੱਖਣ ਸਿੰਘ।
ਇਹ ਇਹ ਬੀਬੀ ਹੁਣਾਂ ਨਾਲ ਕੀ ਅੱਜ ਗੱਲਬਾਤ ਹੋਈ ਹੈ ਜਿਹੜੀ ਮੈਨੂੰ ਪਤਾ ਲੱਗਿਆ ਜੀ?
ਇਹ ਸਾਡੇ ਮੰਮੀ ਆ, ਇਹਨਾਂ ਨੂੰ ਸੁਣਦਾ ਨਹੀਂ ਹੈਗਾ।
ਅੱਛਾ ਜੀ।
ਇਹ ਬਾਹਰ ਇੱਥੇ ਸਾਡੇ ਪਰਲੀ ਹਵੇਲੀ ਦੇ ਵਿੱਚ ਬੂਟੇ ਆ, ਉਹਨਾਂ ਨੂੰ ਪਾਣੀ ਪਾਉਣ ਗਏ ਸੀ।
ਆ ਨਾਲੀ ਜਿਹੜੀ ਹੈ?
ਨਹੀਂ, ਇਹ ਨਹੀਂ, ਇੱਧਰ ਹੋਰ ਥਾਂ ਆ ਸਾਡਾ, ਮੋਹਰੇ ਹੀ ਆ, ਮੋਹਰੇ ਹੀ ਆ ਉਹ ਵੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਪਾਣੀ ਪਾ ਕੇ ਵਾਪਸ ਆ ਕੇ ਜਿੱਦਾਂ ਗਰਮੀ ਸੀਗੀ, ਹਵਾ ਜਿਹੀ ਲੈਣ ਬਹਿ ਗਏ ਗੇਟ ਦੇ ਮੂਹਰੇ।
ਜੀ। ਇਹ ਐਸੇ ਗੇਟ ਮੂਹਰੇ?
ਹਾਂਜੀ।
ਅੱਛਾ ਜੀ।
ਇਹ ਇੱਕ ਮੁੰਡਾ ਆਇਆ ਕਹਿੰਦੀ ਮੋਟਰਸਾਈਕਲ 'ਤੇ, ਦੱਸਦੀ ਅਸੀਂ ਤਾਂ ਆਪ ਅੰਦਰ ਸੀਗੇ।
ਅੱਛਾ ਜੀ।
ਅਤੇ ਕਹਿੰਦੀ ਉਹਨੇ, ਮੈਂ ਬੈਠੀ ਸੀਗੀ, ਇਹ ਪਹਿਲਾਂ ਇੱਕ ਬਾਲੀ ਲਾਈ, ਫਿਰ ਦੂਜੀ ਲਾਈ, ਮੋਟਰਸਾਈਕਲ 'ਤੇ ਨੱਠ ਗਿਆ, ਮੂੰਹ ਬੰਨਿਆ ਸੀਗਾ।
ਇਹਨਾਂ ਦੇ ਕੋਈ ਅ, ਜ਼ਖਮ ਵਗੈ- ਵਗੈਰਾ ਤਾਂ ਨਹੀਂ ਹੋਇਆ?
ਨਹੀਂ, ਉੱਦਾਂ ਕਹਿੰਦੀ ਆ, ਉੱਦਾਂ ਕਹਿੰਦੀ ਆ ਵੀ ਮੇਰੇ ਕੰਨ ਦੁਖਦੇ ਆ, ਮਤਲਬ ਖਿੱਚੋ ਤਾਣ ਜਿਹੀ ਤਾਂ ਹੋਈ ਹੋਊਗੀ।
ਕੋਈ ਕੁੱਟਮਾਰ ਕੀਤੀ ਹੋਵੇ? ਅੱਛਾ ਜੀ। ਹਾਂਜੀ।
ਅਤੇ ਫਿਰ ਉੱਦਾਂ ਠੀਕ ਆ, ਫਿਰ ਘਬਰਾ ਗਏ, ਇਹਨਾਂ ਨੇ ਰੌਲਾ ਪਾਇਆ। ਜਦੋਂ ਮੈਂ ਨੱਠੀ ਗਈ ਅੰਦਰੋਂ ਤਾਂ ਕੋਈ ਨਹੀਂ ਸੀਗਾ।
ਅੱਛਾ ਜੀ।
ਨਾ ਇੱਧਰ ਸੀ ਕੋਈ, ਉੱਦਾਂ ਵੀ ਨਹੀਂ ਲੰਘਦਾ ਸੀਗਾ ਅਤੇ ਨਾ ਉਹੀ ਮੁੰਡਾ
ਜਾਣੀ ਉਹ ਉਹ ਇਹਨਾਂ ਦੀਆਂ ਵਾਲੀਆਂ ਖਿੱਚ ਕੇ ਤੋੜ ਕੇ ਭੱਜ ਗਿਆ।
ਤੋੜ ਕੇ ਦੌੜ ਗਿਆ। ਹਾਂਜੀ।
ਇਹ ਕਿੱਧਰੋਂ ਆਇਆ ਸੀ? ਇੱਧਰੋਂ ਔੜ ਵੱਲੋਂ?
ਇੱਦਾਂ ਮੈਂ ਇਹਨੂੰ ਵੀ ਨਹੀਂ
ਅੱਛਾ, ਉਹ ਦੱਸ ਨਹੀਂ ਸਕਦੇ।
ਮੈਂ ਦੱਸ, ਇੱਧਰੋਂ ਆਇਆ ਸੀ ਮੋਟਰਸਾਈਕਲ।
ਹੂੰ ਇਹ ਉਹ ਉਹ ਨਹੀਂ ਹੁਣ ਉਹ ਪਛਾਣ ਲਿਆ ਮੈਂ। ਹੁਣ ਅੱਜ ਤੱਕ ਅਹ, ਕੱਪੜਾ ਧਾ ਕੇ ਉਹ ਤੇ ਮੋਟਰਸਾਈਕਲ ਖੜਾ ਇਕੱਲਾ ਹੀ ਆਇਆ ਸੀ।
ਔੜ ਵੱਲੋਂ, ਔੜ ਵੱਲੋਂ।
ਉਹਨੇ ਪਹਿਲਾਂ ਲੰਘ ਗਿਆ ਕਹਿੰਦੀ ਮੇਰੇ ਕੋਲ ਦੀ,
ਅੱਛਾ।
ਫਿਰ ਖੜਾ ਹੋ ਗਿਆ, ਫਿਰ ਉਹ ਲਿਆ ਉਹ ਟੁੱਟ ਕਟਿਆ ਤੇ ਮੂੰਹ ਲੁਕੋਇਆ ਸੀ, ਪਛਾਣ ਨਾ ਲਵੇ।
ਮੋਟਰਸਾਈਕਲ ਦਰਖਤ ਨਾਲ ਖੜਾ ਕਰ ਦਿੱਤਾ।
ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕੌਣ।
ਮੂੰਹ ਨਹੀਂ ਪਛਾਣ ਹੋਇਆ।
ਹਾਂ, ਤੁਸੀਂ ਤਾਂ ਇਹ ਕੁਝ ਬੋਲੇ ਨਹੀਂ ਫਿਰ ਜਦੋਂ ਉਹਨੇ ਵਾਲੀਆਂ ਲਾਈਆਂ?
ਉਹ ਬੈਠੇ ਸੀ।
ਮਤਲਬ ਇਹ ਨਹੀਂ ਕੁਝ ਏਦਾਂ ਕਿਹਾ ਨਹੀਂ ਜਾਂ ਇਹ ਤਾਂ ਪੁਰਾਣੇ ਨੇ?
ਰ ਰੌਲਾ ਪਾਇਆ, ਹਾਏ ਮੈਨੂੰ ਕੀ ਹੋ ਗਿਆ, ਹਾਏ ਹਾਏ ਲੈ ਗਏ, ਇੱਦਾਂ ਕੀਤੀ।
ਅੱਛਾ।
ਫਿਰ ਮੈਂ ਇੱਥੇ ਹੀ ਸੀਗੀ ਕੰਮ ਕਰਦੀ, ਮੈਂ ਭੱਜੀ ਅਤੇ ਹੈ ਨਹੀਂ ਸੀ ਕੋਈ ਵੀ।
ਅੱਛਾ ਜੀ।
ਫਿਰ ਮੈਂ ਇਹਨੂੰ ਪਾਣੀ ਪੂਣੀ ਪਿਲਾਇਆ, ਹੌਲੀ ਹੌਲੀ ਸਾਰੇ ਇਕੱਠੇ ਹੋ ਗਏ ਫਿਰ ਅੰਦਰ।
ਹੁਣ ਕੀ ਮਹਿਸੂਸ ਕਰਦੇ? ਮੈਨੂੰ ਪਤਾ ਲੱਗਿਆ ਵੀ ਰੋਂਦੇ ਸੀ ਜਾਂ ਕੁਛ ਏਦਾਂ ਦੀ।
ਹਾਂਜੀ, ਘਬਰਾਹਟ ਤਾਂ ਹੁੰਦੀ ਆ, ਆਪਣਾ ਵੀ ਨੁਕਸਾਨ ਹੋ ਜਾਵੇ, ਸਾਨੂੰ ਵੀ ਹੁੰਦੀ ਆ।
ਕੀ ਰੋਂਦੇ ਸੀ ਕਿ ਮਤਲਬ ਮੇਰੀਆਂ ਵਾਲੀਆਂ ਲੈ ਕੀ ਕਰਦੇ ਸੀ?
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਰੋਂਦੇ ਸੀ।
ਰੋਂਦੀ ਸੀ?
ਹਾਂਜੀ।
ਕੀ ਕਹਿੰਦੇ ਸੀਗੇ?
ਕਹਿੰਦੀ ਮੇਰੀ ਮੰਮੀ ਨੇ ਦਿੱਤੀਆਂ ਸੀ, ਉਹਦੀ ਨਿਸ਼ਾਨੀ ਸੀਗੀ।
ਓਹੋ, ਇਹ ਇਹ ਇਸ ਚੀਜ਼ ਦਾ ਸਾਨੂੰ ਵੀ ਦੁੱਖ ਲੱਗਿਆ।
ਹਾਂਜੀ। ਹਾਂਜੀ।
ਅੱਛਾ, ਇਹਨਾਂ ਦੀ ਮਦਰ ਨੇ ਦਿੱਤੀਆਂ ਹੋਈਆਂ ਸੀ, ਗਿਫਟ ਕੀਤੀਆਂ ਹੋਈਆਂ ਸੀ।
ਹਾਂ ਹਾਂਜੀ ਹਾਂਜੀ।
ਇਹ ਤਾਂ ਬਹੁਤ ਚਿਰ ਦੀਆਂ ਫਿਰ ਸਾਂਭ ਕੇ ਰੱਖੀਆਂ ਸੀ।
ਹਾਂਜੀ, ਨਹੀਂ ਪਾਈ ਪਾਈ ਰੱਖਦੀ ਸੀ ਕੰਨਾਂ ਵਿੱਚ, ਕਦੇ ਲਾਈਆਂ ਹੀ ਨਹੀਂ ਸੀ।
ਓਹੋ, ਇਹ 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 ਮੈਂ ਵੀ ਇਹਨਾਂ ਦੇ ਦੁੱਖ ਨਾਲ ਸਹਿਮਤ ਹਾਂ।
ਹਾਂਜੀ। ਹਾਂਜੀ।
ਇਹ ਬਹੁਤ ਬੁਰੀ ਗੱਲ ਹੋਈ ਹੈ। ਤੇ ਫਿਰ ਹੁਣ ਇਹ ਤੁਸੀਂ ਕੀ ਕੋਈ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ?
ਸਰਕਾਰ ਤੋਂ ਹੁਣ ਅਸੀਂ ਕੀ ਮੰਗ ਕਰਨੀ ਆ?
ਇਹ ਇਹ ਜਿਹੜੇ ਇਦਾਂ ਦੇ ਲੁਟੇਰੇ ਫਿਰਦੇ ਆ, ਅ, ਮਤਲਬ ਜਿਹੜੇ ਆਮ ਤੌਰ ਤੇ ਤੁਸੀਂ ਦੇਖਦੇ ਆ ਕਿ ਕੋਈ ਜਾਂਦਾ ਕਿਤੇ ਨੂੰ ਤਾਂ ਉਹ ਲੁੱਟ ਹੋ ਜਾਂਦਾ ਜਾਂ ਕੁਝ ਵੀ ਆ,
ਵੀ ਲੱਤ ਪਾਉਂਦਾ।
ਸਰਕਾਰ ਨੂੰ ਇਹ ਆ ਵੀ ਕੈਮਰਿਆਂ ਦਾ ਪ੍ਰਬੰਧ ਕਰਨਾ ਚਾਹੀਦਾ।
ਤੇ ਤੁਸੀਂ ਤੁਸੀਂ ਘਰ ਘਰ 'ਚ ਬੈਠੇ ਹੀ ਲੁੱਟ ਹੋ ਗਏ, ਇਹਦਾ ਕੀ ਮਤਲਬ ਹੋਇਆ?
ਹਾਂਜੀ, ਇੱਦਾਂ ਫਿਰ ਹੁਣ ਘਰ ਵਿੱਚ ਵੀ ਨਹੀਂ ਅਸੀਂ ਸੇਫ ਹੈਗੇ, ਸਾਨੂੰ ਤਾਂ ਹੋਰ ਵੀ ਖੌਫ ਪੈ ਗਿਆ।
ਇਹ ਗੱਲ ਹੈ, ਇਹੀ ਇਹੀ ਗੱਲ ਹੈ ਕਿ ਤੁਸੀਂ ਘਰ ਵਿੱਚ ਘਰ ਦੇ ਮੂਹਰੇ ਵੀ ਸੀ।
ਹਾਂਜੀ ਹਾਂਜੀ। ਪਹਿਲਾਂ ਸਾਡਾ ਸਾਈਕਲ ਚੱਕ ਹੋਇਆ ਇੱਕ ਸਾਲ ਪਹਿਲਾਂ।
ਉਹ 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 ਅੱਛਾ, ਉਹ ਕਿੱਥੋਂ ਚੱਕ ਹੋਇਆ ਸੀ?
ਉਹ ਵੀ ਹਵੇਲੀ ਦੇ ਵਿੱਚੋਂ ਇੱਦਾਂ ਗੇਟ ਗੇਟ ਖੋਲ੍ਹ ਕੇ ਅਤੇ ਉਹ ਮੁੰਡਾ ਪਹਿਲਾਂ ਇੱਥੇ ਖੜ੍ਹਾ ਸੀ।
ਅੱਛਾ ਜੀ।
ਮੈਂ ਕਿਹਾ ਇੱਥੇ ਬੱਸ ਲੰਘਦੀ, ਕੋਈ ਸਵਾਰੀ ਖੜ੍ਹੀ ਹੈ।
ਜੀ।
ਜਦੋਂ ਮੈਂ ਇੱਥੇ ਇੱਧਰ 'ਚ ਆ ਕੇ ਦੇਖਣ ਲੱਗੀ, ਮੈਂ ਕਿਹਾ ਵੀ ਚੋਰ ਨਾ ਹੋਵੇ। ਉਹ ਨਾ ਸਾਈਕਲ ਸੀ ਨਾ ਮੁੰਡਾ ਸੀ।
ਮੈਂ ਤਾਂ ਘਰ ਨਹੀਂ ਸੀ ਆਇਆ, ਆਲਣਾ ਮੈਂ ਲਾਇਆ ਸੀ ਹਲ।
ਅੱਛਾ ਜੀ। ਇਹ ਵਾਲੀਆਂ ਇਹਨਾਂ ਦੀਆਂ ਕਿੰਨੇ ਕੁ ਦੀਆਂ ਹੋਣਗੀਆਂ, ਕਿੰਨੇ ਕੁ ਤੋਲੇ ਦੀਆਂ ਸੀ?
ਅੱਧੇ ਤੋਲੇ ਦੀਆਂ ਸੀਗੀਆਂ।
ਉਹ ਤਾਂ ਬਾਹਰ ਬੈਠੀ ਸੀ,
ਓਕੇ।
ਹਾਂਜੀ।
ਬਾਹਰ ਕਰਦਾ ਸੀ।
ਇਹ ਚਲੋ ਜੀ, ਉਹਦੀ ਕੀਮਤ ਕੋਈ ਨਹੀਂ ਹੈ, ਜਿਹੜੀ ਨਿਸ਼ਾਨੀ ਹੈ ਇਹਨਾਂ ਦੀ ਮਦਰ ਦੀ ਨਿਸ਼ਾਨੀ ਸੀ।
ਹਾਂਜੀ, ਉਹਦੀ ਤਾਂ ਕੋਈ ਕੀਮਤ ਨਹੀਂ। ਚਲੋ ਥੋੜ੍ਹੀਆਂ ਹੋਈਆਂ, ਬਹੁਤੀਆਂ ਹੋਈਆਂ, ਸਿਆਣੇ ਨੂੰ ਹੌਲ ਤਾਂ ਹੁੰਦਾ ਹੀ ਆ, ਸਾਨੂੰ ਵੀ ਹੈਗਾ ਨਾ।
ਹਾਂ, ਉਹ ਨਿਸ਼ਾਨੀ ਸੀ ਇਹਨਾਂ ਦੀ। ਹਾਂ, ਹਾਂਜੀ ਹਾਂਜੀ।
ਸਾਵੇਂ ਆਪਣੇ ਕੋਲ ਚੀਜ਼ ਹੁੰਦੀ, ਸਾਵੇਂ ਕੋਈ ਇੱਕ ਮਿੰਟ 'ਚ ਖੋਹ ਕੇ ਲੈ ਜਾਵੇ, ਫਿਰ ਪਰੇਸ਼ਾਨੀ ਤਾਂ ਹੁੰਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਜੀ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।